ਇਹ ਓਸਵਾਲ ਗਰੁੱਪ ਦੇ ਜਿਹੜੇ ਮਾਲਕ ਹੈ, ਐਸ ਪੀ ਓਸਵਾਲ, ਉਹਨਾਂ ਨੇ ਇੱਕ ਇਨਫੋਰਮੇਸ਼ਨ ਦਿੱਤੀ ਸੀ ਤੀਹ ਤਰੀਕ ਨੂੰ ਸਾਨੂੰ ਵੀ ਐਂ ਕਰਕੇ ਸਾਡੇ ਕੋਲੋਂ ਸਾਈਬਰ ਕ੍ਰਾਈਮ ਦੇ ਤਰੀਕੇ ਨਾਲ ਠੱਗੀ ਮਾਰ ਕੇ, ਜਿਹੜਾ ਨਕਲੀ ਸੀ ਬੀ ਆਈ ਅਫਸਰ ਬਣ ਕੇ ਉਹਨਾਂ ਨੇ ਸਾਡੇ ਨਾਲ ਠੱਗੀ ਮਾਰੀ ਔਰ ਸਾਡੇ ਅਕਾਊਂਟ 'ਚੋਂ ਸੱਤ ਕਰੋੜ ਰੁਪਏ ਜਿਹੜਾ ਟ੍ਰਾਂਸਫਰ ਕਰਾ ਲਿਆ। ਇਹਦੇ ਵਿੱਚ ਅਸੀਂ ਇਕੱਤੀ ਤਰੀਕ ਨੂੰ ਬਾਰਾਂ ਨੰਬਰ ਮੁਕੱਦਮਾ ਥਾਣਾ ਸਾਈਬਰ ਸੈੱਲ ludhiana, ਮਾਨਯੋਗ ਸੀ ਪੀ ਸਾਹਿਬ ਦੇ ਹੁਕਮ ਨਾਲ ਅਸੀਂ ਉਹ ਮੁਕੱਦਮਾ ਦਰਜ ਕਰ ਲਿਆ ਸੀ, ਜਿਹਦੇ 'ਚ S H O cyber cell Jatinder Singh, ਇਹਨਾਂ ਦੀ ਟੀਮ ਨੇ ਬੜਾ ਅੱਛਾ ਕੰਮ ਕੀਤਾ ਅਤੇ ਇਹਨਾਂ ਨੂੰ ਸਮੇਂ-ਸਮੇਂ ਸਿਰ ਅਸੀਂ ਗਾਈਡ ਵੀ ਕਰਦੇ ਰਹੇ ਅਤੇ ਇਹਨਾਂ ਦੀ ਮਿਹਨਤ ਸਦਕਾ ਜਿਹੜਾ ਅਸੀਂ ਉਹਦੇ ਵਿੱਚ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ 'ਚ ਕਾਮਯਾਬ ਹੋਏ ਹਾਂ, ਜਿਹੜੇ ਦੋਨੋਂ ਦੋਸ਼ੀ ਗੁਹਾਟੀ ਦੇ ਰਹਿਣ ਵਾਲੇ। ਤਾਂ ਉਹਨਾਂ ਦੇ ਕੋਲੋਂ ਅਸੀਂ ਤਕਰੀਬਨ ਪੰਜ ਕਰੋੜ ਪੱਚੀ ਲੱਖ ਰੁਪਇਆ ਜਿਹੜਾ, ਜੋ ਕਿ ਸੱਤ ਕਰੋੜ ਦੇ ਵਿੱਚੋਂ ਇਹਨਾਂ ਨੇ ਠੱਗੀ ਮਾਰੀ ਸੀ, ਪੰਜ ਕਰੋੜ ਪੱਚੀ ਲੱਖ ਜਿਹੜਾ ਅਸੀਂ ਬਰਾਮਦ ਕਰ ਚੁੱਕੇ ਹਾਂ। ਬਾਕੀ ਇਹਦੇ ਵਿੱਚ ਜਿਹੜੇ ਅਸੀਂ ਪੰਜ ਦੋਸ਼ੀ, ਸੱਤ ਦੋਸ਼ੀ ਹੋਰ ਗ੍ਰਿਫਤਾਰ ਜਿਹੜੇ ਨੋਮੀਨੇਟ ਕੀਤੇ ਆ, ਜਿਨ੍ਹਾਂ ਨੂੰ ਅਸੀਂ ਜਲਦ ਗ੍ਰਿਫਤਾਰ ਕਰ ਲਾਂਗੇ। ਜਿਹੜੀ ਰਹਿੰਦੀ ਹੋਈ ਰਕਮ ਹੈ ਉਹ ਵੀ ਜਿਹੜੀ ਹੈ ਰਿਕਵਰ ਕਰਾਂਗੇ।
ਕੀ ਕਿਹਾ ਗਿਆ ਸੀ ਉਹਨਾਂ ਵੱਲੋਂ ਕਿ ਕਿਉਂ ਇਹਨਾਂ ਨੇ ਇੰਨੇ ਪੈਸੇ?
ਦੇਖੋ, ਉਹਨਾਂ ਨੇ ਇਹਨਾਂ ਨੂੰ ਕੁਛ ਇਹਨਾਂ ਦੇ ਡਾਕੂਮੈਂਟਸ ਦੇ ਬਿਹਾਫ 'ਤੇ ਵੀ ਤੁਹਾਡੇ ਕੁਛ ਡਾਕੂਮੈਂਟਸ ਸਾਨੂੰ ਮਿਲੇ ਹੈ ਜਿਨ੍ਹਾਂ ਦੇ ਵਿੱਚ ਮਨੀ ਲਾਂਡਰਿੰਗ ਦਾ ਜਿਹੜਾ ਕੇਸ ਬਣਦਾ ਅਤੇ ਅਸੀਂ ਸੀ ਬੀ ਆਈ ਅਫਸਰ ਬੋਲਦੇ ਹਾਂ ਅਤੇ ਅਸੀਂ ਇਹ ਤੁਹਾਡਾ ਈ ਡੀ ਨੂੰ ਜਿਹੜਾ ਮਾਰਕ ਕਰਨ ਲੱਗੇ ਹਾਂ। ਤਾਂ ਇਹਨਾਂ ਨੂੰ ਕੁਛ ਡਾਕੂਮੈਂਟਸ ਇਹਨਾਂ ਨੇ ਔਨਲਾਈਨ ਜਿਵੇਂ ਵੀਡੀਓ 'ਤੇ ਉੱਤੇ ਇੱਕ ਆਫਿਸ ਐਵੇਂ ਦਾ ਦਿਖਦਾ ਸੀ ਜਿਹਦੇ ਵਿੱਚ ਇੱਕ ਬੰਦਾ ਯੂਨੀਫਾਰਮ ਹੈ, ਪਿੱਛੇ ਉਹ ਫਲੈਗ ਵਗੈਰਾ ਲੱਗੇ ਹੈ ਵੀ ਮੈਂ ਸੀ ਬੀ ਆਈ ਅਫਸਰ ਬੋਲਦਾ, ਮੈਂ ਆਫਿਸ ਬੈਠਾ ਅਤੇ ਤੁਹਾਨੂੰ ਤੁਹਾਡੇ ਆਹ ਰੈਸਟੋਰੈਂਟ ਹੈ, ਅਤੇ ਉਹਨਾਂ ਦੀ ਉਹਨਾਂ ਨੇ ਕੁਛ ਡਿਜੀਟਲ ਕਾਪੀਆਂ ਵੀ ਇਹਨਾਂ ਨੂੰ ਸੈਂਡ ਕੀਤੀਆਂ ਜੋ ਕਿ ਉਹਨਾਂ ਨੇ ਤਫਤੀਸ਼ ਦੌਰਾਨ ਸਾਨੂੰ ਦਿੱਤੀਆਂ, ਅਸੀਂ ਕਬਜ਼ੇ 'ਚ ਲਈਆਂ। ਇਸ ਤਰੀਕੇ ਨਾਲ ਉਹਨਾਂ 'ਤੇ ਪ੍ਰਭਾਵ ਪਾ ਕੇ ਅਤੇ ਇਹ ਜਿਹੜਾ ਇਸ ਗੱਲ ਤੋਂ ਡਰ ਗਏ ਵੀ ਮੇ ਬੀ ਸਾਡੇ ਕਾਗਜ਼ਾਂ ਦਾ ਕੋਈ ਮਿਸਯੂਜ਼ ਕਿਸੇ ਨੇ ਕਰ ਲਿਆ ਹੋਵੇ ਤਾਂ ਸਾਨੂੰ ਕਿਸੇ ਐ ਜੀ ਓ ਦੇ ਵਿੱਚ ਕਰਕੇ ਕੋਈ ਗ੍ਰਿਫਤਾਰ ਨਾ ਕੀਤਾ ਜਾਵੇ। ਤਾਂ ਇਹ ਇਸ ਤਰੀਕੇ ਨਾਲ ਉਹਨਾਂ ਨੂੰ ਡਰਾ ਕੇ ਇਹਨਾਂ ਕੋਲੋਂ ਜਿਹੜਾ ਸੱਤ ਕਰੋੜ ਰੁਪਇਆ ਜਿਹੜਾ ਉਹ ਟ੍ਰਾਂਸਫਰ ਕਰਾ ਲਿਆ ਸੀ। ਉਹ ਜਿਹੜੀ ਪੰਜ ਕਰੋੜ ਪੱਚੀ ਪੰਜ ਕਰੋੜ ਪੱਚੀ ਲੱਖ ਰੁਪਇਆ ਜਿਹੜਾ ਸੀ ਉਹ ਉਸ ਅਕਾਊਂਟ ਫਰੀਜ਼ ਕਰਾਤੇ ਸੀ ਟਾਈਮ ਸਿਰ, ਉਹਦੇ ਵਿੱਚੋਂ ਅਸੀਂ ਇਹਨਾਂ ਦੇ ਅਕਾਊਂਟ 'ਚ ਵਾਪਸ ਟ੍ਰਾਂਸਫਰ ਕਰਾਤੇ ਅਤੇ ਜਿਹੜੀ ਬਾਕੀ ਰਕਮ ਘਟਦੀ ਹੈ ਉਹਦੇ ਵਿੱਚੋਂ ਕੁਛ ਪੈਸੇ ਉਹਨਾਂ ਨੇ ਉਹ ਉਹਨਾਂ ਅਕਾਊਂਟਾਂ ਦੇ ਵਿੱਚੋਂ ਟ੍ਰਾਂਸਫਰ ਕਰ ਲਏ ਸੀ। ਉਹ ਅਸੀਂ ਆਲਰੇਡੀ ਉਹ 'ਤੇ ਵਰਕ ਕਰ ਰਹੇ ਹਾਂ, ਤਾਂ ਉਹ ਵੀ ਅਸੀਂ ਅਕਾਊਂਟ ਜਿਹੜੇ ਆ ਜਲਦ ਫਰੀਜ਼ ਕਰਾ ਲਾਂਗੇ, ਕਰਾ ਕੇ ਅਤੇ ਜਿਹੜੇ ਹੋਰ ਨੋਮੀਨੇਟ ਕੀਤੇ ਆ ਬੰਦੇ ਉਹਨਾਂ ਨੂੰ ਵੀ ਅਸੀਂ ਜਲਦ ਗ੍ਰਿਫਤਾਰ ਕਰਾਂਗੇ।